ਹਾਂਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਜਹਾਜ਼, ਸਮੁੰਦਰੀ ਜਹਾਜ਼ ਦੀ ਸਭ ਤੋਂ ਖਤਰਨਾਕ ਜਗ੍ਹਾ, ਸੱਠ ਫੁੱਟ ਡੂੰਘਾ ਟੈਂਕ। ਵੀਹ ਪੁਆਇੰਟ ਨੌਂ ਆਕਸੀਜਨ। ਅਸੀਂ ਗੈਸਾਂ ਚੈੱਕ ਕਰਕੇ ਐਂਟਰੀ ਕਰ ਲਈ ਹੈ। ਇਹੋ ਜਿਹੇ ਚੌਦਾਂ ਟੈਂਕ ਹੁੰਦੇ ਆ ਨੋਰਮਲ ਜਹਾਜ਼ਾਂ ਦੇ ਵਿੱਚ, ਚੌਦਾਂ ਟੈਂਕ। ਇੱਕ ਸੌ ਅੱਸੀ ਮੀਟਰ ਦੇ ਜਹਾਜ਼ 'ਚ ਚੌਦਾਂ ਟੈਂਕ ਹੁੰਦੇ ਆ, ਜਿਸ 'ਚ ਅਸੀਂ ਪੈਟਰੋਲ, ਡੀਜ਼ਲ ਵਗੈਰਾ ਲੋਡ ਕਰਦੇ ਹਾਂ। ਇਹ ਪਹਿਲੇ ਪਲੇਟਫਾਰਮ ਦੇਖ ਲਓ ਤੁਸੀਂ, ਪਹਿਲੇ ਪਲੇਟਫਾਰਮ ਤੋਂ ਹੁੰਦੇ ਹੋਏ ਅਸੀਂ ਦੂਜੇ ਪਲੇਟਫਾਰਮ, ਟੈਂਕ ਕਲੀਨਿੰਗ ਮਸ਼ੀਨ, ਅਤੇ ਆਹ ਦੇਖੋ, ਦੂਜੇ ਪਲੇਟਫਾਰਮ ਤੋਂ ਹੁੰਦੇ ਹੋਏ ਅਸੀਂ ਤੀਜੇ ਅਤੇ ਲਾਸਟ ਥੱਲੇ ਆ ਗਏ ਹਾਂ। ਅਸੀਂ ਬੰਦੇ ਕੰਮ ਕਰ ਰਹੇ ਆ, ਥੱਲੋਂ ਕਲੀਨਿੰਗ ਕਰ ਰਹੇ ਆ। ਹਾਈ ਪ੍ਰੈਸ਼ਰ ਨਾਲ ਸਾਫ਼ ਕਰਨਾ ਪੈਂਦਾ। ਪਹਿਲਾਂ ਜੇ ਪੈਟਰੋਲ ਲੋਡ ਕੀਤਾ, ਫਿਰ ਡੀਜ਼ਲ ਕਰਨਾ, ਜਾਂ ਡੀਜ਼ਲ ਕੀਤਾ ਪੈਟਰੋਲ ਕਰਨਾ। ਉਹਨੂੰ ਸਾਫ਼ ਕਰਕੇ, ਪਾਣੀ ਵਗੈਰਾ ਕੱਢ ਕੇ ਅਗਲੇ ਕਾਰਗੋ ਵਾਸਤੇ ਰੈਡੀ ਕਰਨਾ ਹੁੰਦਾ। ਪਾਈਪਾਂ ਪੂਪਾਂ ਵਗੈਰਾ ਲਾ ਕੇ, ਵੈਲਡਨ ਪੰਪ ਲਾ ਕੇ ਕਰ ਲੈਂਦੇ ਹਾਂ ਸਾਫ਼। ਅਤੇ ਆਹ ਜੀ ਪੰਪ ਹੈ, ਆਹ ਵੇਖ ਸਕਦੇ ਹੋ ਤੁਸੀਂ ਕਿੰਨਾ ਖੁੱਲ੍ਹਾ ਟੈਂਕ ਹੈਗਾ। ਕ੍ਰਿਕਟ ਵਗੈਰਾ ਆਰਾਮ ਨਾਲ ਖੇਡਿਆ ਜਾ ਸਕਦਾ, ਪਰ ਖੇਡ ਨਹੀਂ ਸਕਦੇ ਕਿਉਂਕਿ ਗੈਸਾਂ ਹੁੰਦੀਆਂ। ਹੁਣ ਤਾਂ ਅਸੀਂ ਗੈਸ ਫਰੀ ਕਰਕੇ ਸਾਫ਼ ਕਰ ਰਹੇ ਹਾਂ। ਆਹ ਜੀ ਪੰਪ, ਇੱਥੋਂ ਸਕਸ਼ਨ ਲੈਂਦਾ, ਫਿਰ ਇੱਥੋਂ ਹੁੰਦਾ ਹੋਇਆ ਕਿਨਾਰੇ ਅਸੀਂ ਡਿਸਚਾਰਜ ਕਰ ਦਿੰਦੇ ਹਾਂ। ਅਤੇ ਇਹ ਹੈ ਜੀ ਤੁਹਾਡੀ ਜਿੱਥੋਂ ਅਸੀਂ ਲੋਡ ਕਰਨੇ ਆ, ਇਸ ਪਾਈਪ ਤੋਂ ਤੇਲ ਆਉਂਦਾ ਜਿਹਦੇ ਨਾਲ ਲੋਡ ਕਰਦੇ ਹਾਂ। ਚੰਗਾ ਜੀ, ਦੇਖ ਕੇ ਦੱਸਿਓ ਕਿੱਦਾਂ ਲੱਗਿਆ।